Ladies and gentlemen, one and only, the real OG, mohammad sadiq Sahib। ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਔਖੀ ਮਾਂ ਕੋਲ ਆ ਕੇ ਬੇਨਤੀ ਗੁਜ਼ਾਰੇ।
ਸਭ ਤੋਂ ਪਹਿਲਾਂ ਮੇਰੇ ਉਹਦਾ ਸੰਗਤਪੁਰ ਹੋਇਆ ਸੀ, ਗਾਮੀ ਦੇ ਪਿੰਡ, ਰਣਜੀਤ ਕੌਰ ਸਦੀਕ ਦੇ ਨਾਲ ਸੀ, ਉਹਦੇ ਨਾਲ। ਤੇ ਉੱਥੇ ਅਸੀਂ ਬਰਾਤ ਲੈ ਗਏ ਸੀ। ਉੱਥੇ ਫਿਰ ਗਾਮੀ ਨੇ ਸਾਨੂੰ ਕਿਹਾ, ਉਹ ਚਲੋ 10-15 ਦਿਨ ਬਾਅਦ ਆ ਗਿਆ, ਉਹਦੇ ਨਾਲ ਗਿਆ ਫਿਰ ਉੱਥੇ।
ਪੰਜਾਬ ਦੇ ਮਸ਼ਹੂਰ ਗਾਇਕ ਜਿਹੜੇ ਮੁਹੰਮਦ ਸਦੀਕ, ਉਹ ਵੀ ਮੈਨੂੰ ਲੱਗਦਾ ਇੱਥੇ ਦੇ ਜੰਮਪਲ ਨੇ।
ਹਾਂ ਜੀ, ਇੱਥੇ ਦੀ ਨੇ।
ਜੀ, ਤੇ ਮੁਹੰਮਦ ਸਦੀਕ ਸਾਹਿਬ ਦੇ ਨਾਲ ਟਾਈਮ ਬਿਤਾਇਆ?
ਮੁਹੰਮਦ ਸਦੀਕ ਦੇ ਨਾਲ ਟਾਈਮ ਪਿੰਡ ਨਹੀਂ ਬਿਤਾਇਆ। ਪਿੰਡ ਤਾਂ ਉਹ ਜਦ ਕਿਤੇ ਆਉਂਦਾ ਮੈਨੂੰ ਪਤਾ ਲੱਗ ਜਾਂਦਾ ਜਾਂ ਸੁਨੇਹਾ ਮਿਲ ਜਾਂਦਾ, ਫਿਰ ਮੈਂ ਜਾਂਦਾ ਘਰੇ। ਉਹਦਾ ਜਿਹੜਾ ਭਰਾ ਇੱਥੇ ਰਹਿੰਦਾ ਨਾ, ਚਾਚੇ ਦਾ ਪੁੱਤ ਮੇਰਾ, ਉਹਦੇ ਨਾਲ ਬਹੁਤ ਨੇੜੇ ਦਾ ਸੰਬੰਧ ਆ, ਸਮਝ ਲਓ।
ਜੀ।
ਅਸੀਂ ਪਾਰਟੀ ਵੀ ਚਲਾਈ ਇੱਕ 22-24 ਬੰਦਿਆਂ ਦੀ।
ਅੱਛਾ ਜੀ।
ਮਿਲ ਕੇ, ਇਹਨਾਂ ਨੂੰ ਤਾਂ ਪਤਾ ਹੀ ਹੈ। ਬਾਕੀ ਹੁਣ ਵੀ ਮੈਂ ਜਾਂਦਾ, ਜਦੋਂ ਉਹ ਆਉਂਦਾ ਹੁੰਦਾ ਜਾਂ ਕੋਈ ਗੱਲਬਾਤ ਹੋਈ, ਮੈਨੂੰ ਸੁਨੇਹਾ ਮਿਲ ਜਾਂਦਾ, ਮੈਂ ਜਾਂਦਾ, ਚਾਹੇ ਰਾਤ ਆ ਚਾਹੇ ਦਿਨ ਆ।
ਜੀ, ਤੇ ਉਹਨਾਂ ਨੂੰ ਸ਼ੁਰੂ ਤੋਂ ਹੀ ਗਾਇਕੀ ਦਾ ਸ਼ੌਂਕ ਸੀ?
ਹਾਂ, ਜਦ ਇੱਥੋਂ ਚਲਿਆ ਗਿਆ, ਜਦ ਤੇ ਬਾਅਦ ਉਹ ਥੋੜ੍ਹਾ ਜਿਹਾ ਹੁਸ਼ਿਆਰ ਹੋਇਆ, ਡੰਗ ਡੁੰਗ ਪਸ਼ੂ ਚਾਰਦੇ ਨੇ, ਸੋਟੀ 'ਤੇ ਹੀ ਆਪਣਾ ਉਂਗਲੀ ਮਾਰ ਮਾਰ ਕੇ ਗੀਤ ਗਾਈ ਜਾਣੇ, ਜਿਹੇ ਜਿਹੇ ਆਉਣੇ ਵਿੰਗੇ ਟੇਢੇ।
ਜੀ, ਤੇ ਕਿਵੇਂ ਦਾ ਮਹਿਸੂਸ ਹੋਇਆ ਜਦੋਂ?
ਫਿਰ ਚਲੋ ਹੌਲੀ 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 ਸ਼ੁਰੂ ਹੋ ਗਿਆ ਕੰਮ।
ਜੀ।
ਸਭ ਤੋਂ ਪਹਿਲਾਂ ਮੇਰੇ ਉਹਦਾ ਮੇਲ ਸੰਗਤਪੁਰ ਹੋਇਆ ਸੀ, ਗਾਮੀ ਦੇ ਪਿੰਡ, ਜਿਹੜਾ ਗਾਮੀ ਰਿਕਾਰਡ ਲਿਖਦਾ ਗਾਉਂਦਾ ਵੀ ਹੈ। ਹੁਣ ਰਣਜੀਤ ਕੌਰ ਸਦੀਕ ਦੇ ਨਾਲ ਸੀ, ਉਹਦੇ ਨਾਲ, ਗਾਮੀ ਨਾਲ।
ਅੱਛਾ ਜੀ। ਜੀ।
ਤੇ ਉੱਥੇ ਅਸੀਂ ਬਰਾਤ ਲੈ ਗਏ ਸੀ। ਉੱਥੇ ਫਿਰ ਗਾਮੀ ਨੇ ਸਾਨੂੰ ਕਿਹਾ, ਕਹਿੰਦਾ ਵੀ ਮੇਰਾ ਇਸ ਤੋਂ ਗੀਤ ਗਵਾ ਦਿਓ ਤੁਸੀਂ, ਮਿਹਨਤ ਮੈਂ ਕਰਦਾ ਤੁਹਾਡੀ। ਅਸੀਂ ਕਿਹਾ ਮਿਹਨਤ ਇਹਦੇ ਕਾਹਦਾ ਭਾਈ, ਸਾਡਾ ਕਿਹੜਾ ਦਰਦ ਹੁੰਦਾ, ਸਾਡੇ ਢਿੱਡ ਦੁਖਦਾ, ਅਸੀਂ ਇਹਨੂੰ ਪੁੱਛ ਲੈਂਦੇ ਹਾਂ, ਗੀਤ ਦੇ ਦੇ ਤੂੰ ਦੋ ਚਾਰ, ਜਿਹੜਾ ਇਹਨੂੰ ਚੰਗਾ ਲੱਗੂ ਉਹ ਗਾ ਦੇਣਗੇ। ਚੰਗਾ। ਜਦ ਉਸਨੇ ਕਿਹਾ, ਉਹਨੇ ਲਿਖ ਕੇ ਦੇ ਦਿੱਤੇ, ਅਸੀਂ ਉਹਨੂੰ ਫੜਾਤੇ। ਉਹਨਾਂ ਨੇ ਪੜ੍ਹਿਆ ਇੱਕ ਗਾਣਾ ਉਹਦਾ ਗਾ ਤਾ। ਉਹ ਕਹਿੰਦਾ ਵੀ ਹੁਣ ਮੈਂ ਪਿੰਡ ਤੁਹਾਡੇ ਆਊਂ, ਮੇਰੇ ਨਾਲ ਚੱਲੂਗਾ ਕੋਈ? ਅਸੀਂ ਕਿਹਾ ਜਾਵਾਂਗੇ। ਫਿਰ ਇੱਕ ਸਾਡੇ ਆਹ ਚਾਰ ਕੁ ਘਰ ਛੱਡ ਕੇ, ਤਿੰਨ ਘਰ ਛੱਡ ਕੇ ਨਾਲ ਸੀਗਾ, ਮੇਰੇ ਚਾਚਾ ਲੱਗਦਾ ਸੀ ਉਹ, ਉਹ ਫਿਰ ਉਹਦੇ ਨਾਲ ਗਿਆ, ਭੇਜਿਆ ਅਸੀਂ। ਅਸੀਂ ਕਿਹਾ ਵੀ ਜਾ, ਜਦ ਆਊਗਾ ਆਹ ਤੈਨੂੰ ਅਸੀਂ ਕਿਰਾਇਆ ਅਸੀਂ ਸਾਰੇ ਹੀ ਦਿੰਦੇ ਹਾਂ, ਇਹਦੇ ਨਾਲ ਜਾਣਾ ਉਹ। ਉਹ ਚਲੋ 10-15 ਦਿਨ ਬਾਅਦ ਆ ਗਿਆ, ਉਹਦੇ ਨਾਲ ਗਿਆ। ਫਿਰ ਉੱਥੇ ਉਹਦੇ ਘਰ ਜਾ ਕੇ ਆਏ ਸਦੀਕ ਦੇ।
ਅੱਛਾ ਜੀ।
ਮੇਰੀ ਜਾਣੀ ਮੁਲਾਕਾਤ ਪਹਿਲਾਂ ਉੱਥੇ ਸੰਗਤਪੁਰ ਹੋਈ।
ਉਦੋਂ ਮੁਹੰਮਦ ਸਦੀਕ ਜੀ ਦਾ ਨਾਮ ਪੂਰਾ ਚੋਟੀ ਤੇ ਸੀ?
ਹਾਂ, ਪੂਰਾ ਦੋਨਾਂ ਦਾ ਐਨ ਰਿਕਾਰਡ ਹੋਏ ਸੀਗੇ, ਉਹਦੇ ਰਿਕਾਰਡ ਵੀ ਚੱਲਦੇ ਸੀ।
ਜਾਂ ਮਤਲਬ ਕਿ ਉਦੋਂ? ਅੱਛਾ ਜੀ, ਕਿ ਇਹ ਚੱਲਣਾ ਸ਼ੁਰੂ ਹੋਇਆ ਸੀ?
ਮੈਂ ਨਾ ਨਾ ਜੀ, ਰਿਕਾਰਡ ਚੱਲਦੇ ਸੀ ਆਮ ਸਪੀਕਰਾਂ 'ਤੇ।
ਅੱਛਾ ਜੀ।
ਮੈਂ ਸੰਨ 62 'ਚ ਵਿਆਹ ਸ਼ਾਦੀਆਂ 'ਚ ਜਾਣ ਲੱਗ ਗਿਆ।
ਅੱਛਾ ਜੀ।
22-24 ਸਾਲ ਮੈਂ ਬਾਜਾ ਵੀ ਵਜਾਇਆ, ਬੈਂਡ ਵਜਾਇਆ।
ਅੱਛਾ ਜੀ।
24 ਬੰਦੇ ਹੁੰਦੇ ਸੀ ਸਾਡੇ ਚੰਗੇ, ਇਹਨਾਂ ਨੂੰ ਪਤਾ, ਬਾਕੀ ਹੋਰ ਨਹੀਂ।
ਜੀ।
ਆਮ ਅਸੀਂ ਵਿਆਹਾਂ 'ਚ ਮਿਲ ਜਾਣੇ।
ਸ਼ੌਂਕ ਦੇ ਤੌਰ ਤੇ ਵਜਾਉਂਦੇ ਸੀ ਜਾਂ ਮਤਲਬ ਕਿ ਕਿੱਤਾ ਸੀ ਉਹ?
ਕਿੱਤਾ ਵੀ ਸੀ, ਸ਼ੌਂਕ ਵੀ ਸੀ।
ਅੱਛਾ ਜੀ।
ਕਿੱਤਾ ਵੀ ਸੀ, ਸ਼ੌਂਕ ਵੀ ਸੀ।
ਤੇ ਵਿਆਹਾਂ ਸ਼ਾਦੀਆਂ ਜਾ ਕੇ ਵਜਾਉਂਦੇ ਸੀ ਜਾਂ ਗਾਇਕਾਂ ਦੇ ਨਾਲ ਜਾਂਦੇ ਸੀ?
ਨਾ, ਵਿਆਹ ਸ਼ਾਦੀਆਂ 'ਚ, ਹਰੇਕ ਵਿਆਹ 'ਚ। ਨਾ ਕੋਈ ਸਾਨੂੰ ਮਾੜਾ ਲਿਜਾਂਦਾ ਸੀ, ਨਾ ਕੋਈ ਉਹਨਾਂ ਨੂੰ ਮਾੜਾ ਲਿਜਾਂਦਾ ਸੀ। ਤੇ ਸਾਡੀ ਸਾਰਿਆਂ ਨੂੰ, ਬਾਜੇ ਵਾਲਿਆਂ ਨੂੰ ਸਾਰਿਆਂ ਨੂੰ ਫੀਸ ਕੈਡੀ ਹੁੰਦੀ ਸੀ।
ਅੱਛਾ ਜੀ। ਅੱਛਾ ਜੀ। ਗਾਉਂਦੇ ਵੀ ਸੀ ਫਿਰ ਨਾਲ ਜਾਂ ਇਕੱਲਾ ਬਾਜਾ ਵਜਾਉਂਦੇ ਸੀ?
ਨਾ, ਅਸੀਂ ਤਿੰਨ ਸਾਜ਼ ਵਜਾਉਂਦੇ ਹੁੰਦੇ ਸੀ।
ਅੱਛਾ, ਤਿੰਨ ਕਿਹੜੇ ਕਿਹੜੇ ਸਾਜ਼?
ਇੱਕ ਤਾਂ ਸਾਡੇ ਕੋਲ ਬੀਨ ਹੁੰਦੀ ਸੀ, ਆਮ ਹੁੰਦੀਆਂ ਨੇ ਮੋਢਿਆਂ 'ਤੇ ਰੱਖੀਆਂ।
ਅੱਛਾ ਜੀ। ਹਾਂ ਹਾਂ।
ਇੱਕ ਸਾਡੇ ਕੋਲ ਫੌਜ 'ਚ ਬਿਗਲ ਹੁੰਦੇ ਨੇ ਪਰੇਡ ਕਰਨ ਵਾਲੇ, ਉਹ ਹੁੰਦੇ ਸੀ।
ਹਾਂ। ਤੇ ਇੱਕ ਬਾਜਾ।
ਇੱਕ ਬੰਸਰੀ ਹੁੰਦੀ ਸੀ, ਉਹਨਾਂ ਨਾਲ ਮਾਰਚ ਵੱਜਦੇ, ਉਹ ਸਕੂਲਾਂ 'ਚ ਵੀ ਵੱਜਦੇ ਨੇ।
ਹਾਂਜੀ।
ਪੀਟੀ ਕਰਦੇ ਰਹਿੰਦੇ ਸੀ ਉਹਨਾਂ ਨਾਲ।
ਹਾਂਜੀ ਹਾਂਜੀ।
ਅਸੀਂ ਇੱਥੇ ਸਕੂਲ 'ਚ ਵੀ ਸਾਡੇ ਮਾਸਟਰ ਆਇਆ ਸੀ, ਅਸੀਂ ਉਹਨੂੰ ਵੀ ਦੱਸਿਆ, ਉਹ ਤੋਂ ਸਿੱਖਿਆ ਵੀ ਆ।
ਹਾਂ। ਜੀ। ਜਿਹਨੂੰ ਅੱਜ ਕੱਲ੍ਹ ਫੌਜੀ ਬੈਂਡ ਵੀ ਕਹਿੰਦੇ ਨੇ ਮੇਰੇ ਖਿਆਲ, ਹੈ ਨਾ?
ਹਾਂ, ਉਹ ਹੁਣ ਤਾਂ ਜਿਹੜੇ ਫੌਜੀ ਬਣਨੇ ਨਵੇਂ ਆ ਫੌਜੀ।
ਹਾਂ। ਅੱਛਾ, ਤੇ ਤੁਹਾਡੀ ਫਿਰ ਡਰੈਸ ਕਿਹੜੀ ਹੁੰਦੀ ਸੀ ਉਸ ਟਾਈਮ?
ਖਾਕੀ।
ਅੱਛਾ, ਖਾਕੀ ਡਰੈਸ ਪਾ ਕੇ ਕਰਦੇ ਸੀ।
ਹਾਂ, ਖਾਕੀ ਪੈਂਟ, ਕਮੀਜ਼, ਪੱਗ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਅਸੀਂ ਫਤਿਹਗੜ੍ਹ ਚਲੇ ਗਏ ਸੀ ਇੱਕ ਵਾਰੀ ਨਗਰ ਕੀਰਤਨ 'ਤੇ।
ਹੂੰ।
ਫਿਰ ਜਦ ਅਸੀਂ ਚਿੱਟੀ ਵਰਦੀ, ਪੈਂਟ ਅਤੇ ਹਰਾ ਕਮੀਜ਼, ਨਾਭੀ ਪੱਗ ਜਿਹੀ ਤੁਹਾਡੇ ਬੰਨੀ
ਹੂੰ। ਫਿਰ ਉਹ ਡਰੈਸ ਬਦਲ ਲਈ ਹੈ।
ਫੇਰ ਸਲੂਟ। ਫਿਰ ਉਹ ਡਰੈਸ ਬਦਲ।
ਜੀ। ਤੇ ਹੁਣ ਆਪਾਂ ਨਾ ਬਿਲਕੁਲ ਅਖੀਰ ਦੇ ਵਿੱਚ ਆ ਗਏ ਹਾਂ ਜੀ, ਤੇ ਮੈਂ ਇਹ ਪੁੱਛਣਾ ਚਾਹੂੰਗਾ ਕਿ ਚਲੋ ਇਹ ਸਦੀਕ ਸਾਹਿਬ ਦੀਆਂ ਗੱਲਾਂ ਹੋ ਗਈਆਂ ਹੈ ਨਾ, ਬਾਕੀ ਤੁਸੀਂ ਹੋਰ ਨਾਮ ਦੱਸੇ ਜਿਹੜੇ ਤੁਹਾਡੇ ਪਿੰਡ ਦੇ ਹੋਰ ਨੇ, ਤੇ ਅੱਜ ਕੱਲ੍ਹ ਜੇ ਆਪਾਂ ਗੱਲ ਕਰ ਲਈਏ ਤਾਂ ਅੱਜ ਕੱਲ੍ਹ ਰਾਮਪੁਰੇ ਦਾ ਜਿਹੜਾ ਨਾਮ ਹੈਗਾ ਉਹ ਕਿਤੇ ਨਾ ਕਿਤੇ ਐਲੀ ਮਾਂਗਟ ਤੁਹਾਡੇ ਪਿੰਡ ਦਾ ਇੱਕ ਗਾਇਕ ਹੈਗਾ ਮੁੰਡਾ ਹੈ ਨਾ। ਅੱਜ ਕੱਲ੍ਹ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਹੈਗੀ ਹੈ ਉਹ ਬਹੁਤ ਪਸੰਦ ਕਰਦੀ ਹੈ ਉਹਨਾਂ ਦੇ ਗਾਣੇ, ਹੈ ਨਾ। ਸੋ ਉਹਨਾਂ ਬਾਰੇ ਥੋੜ੍ਹਾ ਬਹੁਤਾ ਸੁਣਿਆ ਕਦੇ?
ਦੇਖੋ ਜੀ, ਮੈਂ ਉਹਦਾ ਪ੍ਰੋਗਰਾਮ ਨਹੀਂ ਸੁਣਿਆ, ਐਵੇਂ ਤੁਹਾਨੂੰ ਕਹੀਏ।
ਹਾਂਜੀ। ਨਾਮ ਤਾਂ ਸੁਣਿਆ ਉਹਦਾ।
ਨਾਮ ਤਾਂ ਸੁਣਿਆ ਉਹਦਾ, ਮੈਂ ਘਰ ਵੀ ਜਾਂਦਾ ਸੀ, ਹੁਣ ਤੱਕ ਜਾਂਦਾ ਰਿਹਾ ਦਾਦਾ ਜਿਉਂਦੇ ਤੱਕ।
ਅੱਛਾ ਜੀ।
ਮਰੇ ਤੇ ਬਾਅਦ ਉਹਦਾ ਬਾਪ ਆ ਜਾਂਦਾ ਸੀ, ਉਹਦੇ ਕੋਲ ਵੀ ਜਾਂਦੇ ਰਹੇ ਹਾਂ, ਕਿਉਂ ਇਕੱਠੇ ਪੜ੍ਹਦੇ ਹੁੰਦੇ ਸੀ।
ਅੱਛਾ ਜੀ। ਗਾਇਕੀ ਦਾ ਸ਼ੌਂਕ ਉਹਨਾਂ ਨੂੰ ਸ਼ੁਰੂ ਤੋਂ ਹੀ ਸੀ?
ਨਹੀਂ, ਪਹਿਲਾਂ ਤਾਂ ਨਹੀਂ ਮੈਂ ਸੁਣਿਆ, ਇਸ ਤੋਂ ਬਾਅਦ ਹੀ ਸੁਣਿਆ ਜਦ ਕਾਲਜ 'ਚ ਗਿਆ ਇਹ ਅਸਲੀ।
ਜੀ।
ਅਤੇ ਪਹਿਲਾਂ ਤਾਂ ਨਗਰ ਕੀਰਤਨ 'ਤੇ ਵੀ ਇਹ ਆਹੀ ਮੂਹਰੇ ਜਾਂ ਧੂਫ ਫੜ ਲੈਣੀ ਜਾਂ ਪਟਾਕੇ ਵਜਾਉਣੇ, ਇਹ ਇਹਦਾ ਕਿੱਤਾ ਹੁੰਦਾ ਸੀ।
ਅੱਛਾ ਜੀ। ਹੂੰ।
ਫਿਰ ਜਦ ਤੇ ਇਹਦੇ ਅੱਖ 'ਚੋਂ ਪਟਾਕਾ ਪੈ ਗਿਆ, ਫਿਰ ਜਦ ਤੇ ਫਿਰ ਇਹ ਛੱਡ ਗਿਆ ਸੀ।
ਜਿਹੜੀ ਇਹਨਾਂ ਦੀ ਕੱਖ ਦੇ ਵਿੱਚ ਫਰਕ ਕੁਛ ਹੈਗਾ ਹੈ ਨਾ? ਅੱਛਾ, ਉਹ ਪਟਾਕਾ ਪਿਆ ਹੋਇਆ।
ਅਤੇ ਪਟਾਕਾ ਪਿਆ ਇਹ ਚੌਂਕ 'ਚ ਪਿਆ ਗੁਰਦੁਆਰਾ ਸਾਹਿਬ ਵਾਲੇ 'ਚ।
ਅੱਛਾ ਜੀ।
ਤੇ ਨਗਰ ਕੀਰਤਨ ਗੁਰਦੁਆਰਾ ਸਾਹਿਬ ਨੂੰ ਜਾਂਦੇ ਸੀ।
ਮਤਲਬ ਕਿ ਸ਼ਰਾਰਤੀ ਸੁਭਾਅ ਦਾ ਸੀ ਐਲੀ ਮਾਂਗਟ ਸ਼ੁਰੂ ਤੋਂ।
ਹਾਂ, ਸ਼ਰਾਰਤ ਤਾਂ ਸੀਗਾ, ਕਰਦਾ ਹੀ ਸੀ।
ਜੀ।
ਜੇ ਸ਼ਰਾਰਤ ਨਾ ਕਰਦਾ ਹੁੰਦਾ ਖਬਰਾਂ ਨਾ ਹੁੰਦਾ।
ਤੇ ਹੂੰ। ਤੇ ਅੱਖ ਦਾ ਫਿਰ ਨੁਕਸਾਨ ਹੋਇਆ ਸੀ ਕਿ ਮਤਲਬ ਕਿ ਕੁਛ?
ਅੱਖ ਦਾ ਨਿਸ਼ਾਨ ਉਹ ਪੱਥਰ ਦੀ ਅੱਖ ਪਾਈ ਆ।
ਅੱਛਾ ਜੀ।
ਹਾਂ,
ਮਤਲਬ ਕਿ ਕਾਫੀ ਜ਼ਿਆਦਾ ਲੱਗ ਗਿਆ ਸੀ, ਹੈਂ?
ਬਹੁਤ ਸਮਾਂ ਉਸਨੇ ਪੱਟੀ ਬੰਨ੍ਹ ਕੇ ਰੱਖੀ ਅੱਖ ਦੇ ਉੱਤੇ।
ਅੱਛਾ ਜੀ।
ਹਾਂ।
ਤੇ ਫਿਰ ਜਦੋਂ ਫਿਰ ਗਾਇਕੀ ਦੇ ਵਿੱਚ ਜਿਹੜਾ ਆਏ, ਉਹ ਫਿਰ ਬਾਅਦ ਦੇ ਵਿੱਚ ਜਦੋਂ ਬਾਹਰ ਚਲੇ ਗਏ, ਉਸ ਤੋਂ ਬਾਅਦ ਫਿਰ ਗਾਣਾ ਕੱਢਿਆ ਤੇ ਉਸ ਤੋਂ ਬਾਅਦ ਅੱਜ ਕੱਲ੍ਹ, ਤੇ ਅੱਜ ਕੱਲ੍ਹ ਤਾਂ ਮਿਲਦੇ ਗਿਲਦੇ ਹੋਣੇ ਜਦੋਂ ਉਹ ਪਿੰਡ ਦੇ ਵਿੱਚ ਹੈ।
ਉਹ ਉੱਥੋਂ ਬਾਅਦ ਗਿਆ ਉੱਥੋਂ ਕਾਲਜ ਚੋਂ। ਜਦ ਤੁਹਾਨੂੰ ਆ ਵੀ ਆਉਂਦਾ ਕਿਤੇ ਇੱਧਰੋਂ ਜਾਈਦਾ ਉੱਧਰ ਨੂੰ ਪੁਲ ਵੱਲ ਨੂੰ, ਆ ਨਾਲ ਹੀ ਘਰ ਆ ਉਹਦਾ ਦਰਵਾਜ਼ਾ ਤੇ ਅੱਗੇ, ਜਿੰਨਾ ਕਿ ਇੱਥੋਂ ਦਰਵਾਜ਼ਾ ਇੱਧਰੋਂ ਨੇੜੇ ਹੀ ਆ ਪਰਲੇ ਪਾਸੇ।
ਜੀ ਜੀ ਜੀ।
ਜੇ ਰਸਤੇ 'ਚ ਖੜਾ ਹੁੰਦਾ ਤਾਂ ਮਿਲ ਜਾਂਦਾ।
ਓ ਮੱਚਦੇ ਸ਼ਰੀਕ ਸਾਡਾ ਪਿਆਰ ਵੇਖ ਕੇ, ਵੈਲੀ ਨਾਲ ਸੋਹਣੀ ਮੁਟਿਆਰ ਵੇਖ ਕੇ। ਪਿਆਰ ਤੋੜਨੇ ਨੂੰ ਜ਼ੋਰ ਲਾਇਆ ਲੋਕਾਂ ਨੇ ਬਥੇਰਾ, ਐਵੇਂ ਗੱਲਾਂ 'ਚ ਨਾ ਆ ਜੀ ਗੋਰੀਏ। ਤੇਰੇ ਕਰਕੇ ਯਾਰਾਂ ਦੀ ਮੁੱਛ ਖੜੀ ਐ, ਦੇਖੀ ਨੀਵੀਂ ਨਾ ਕਰਾ ਦੀ ਗੋਰੀਏ। ਤੇਰੇ ਕਰਕੇ ਯਾਰਾਂ ਦੀ ਮੁੱਛ ਖੜੀ ਐ, ਦੇਖੀ ਨੀਵੀਂ ਨਾ ਕਰਾ ਦੀ ਗੋ।